ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ। ਕੁਛ ਨਹੀਂ, ਉਹ ਘਰ ਦੇ ਗੱਡੀ ਲੈ ਕੇ ਆ ਰਹੇ ਸੀਗੇ ਹੁਣੀ ਤੇ ਇੱਕੋ ਦਮ ਧੂੰਆਂ ਨਿਕਲਿਆ। ਉਹਨਾਂ ਨੇ ਫੋਨ ਕੀਤਾ, ਮੈਂ ਲਾਗੇ ਹੀ ਸੀਗਾ ਤੇ ਅੱਗ ਲੱਗ ਗਈ।
ਕੋਈ ਫੈਮਿਲੀ ਦੇ ਕਿੰਨੇ ਮੈਂਬਰ ਸੀ ਅੰਦਰ?
ਸਿੰਗਲ ਹੀ ਸੀਗੇ ਬਸ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।